ਕੀਤੀ ਜਾ ਰਹੀ ਹੈ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਖੌਫਨਾਕ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਗਏ। ਤਾਂ ਤਸਵੀਰਾਂ ਦੇਖੋ, ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਭਾਰੀ ਮੀਂਹ ਪੈਣ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ, ਜਿਸ ਕਾਰਨ ਇਸ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਜਾਂਦੇ ਨੇ। ਔਰ ਤੁਸੀਂ ਦੇਖੋ, ਲੋਕ ਇਕੱਠੇ ਹੋ ਕੇ ਆਪਣੇ ਵਾਹਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਦੇਖੋ ਤੁਸੀਂ, ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਵਾਹਨ ਇਸ ਮਲਬੇ ਹੇਠ ਫਸੇ ਨੇ ਔਰ ਬੜੀ ਮੁਸ਼ਕਲ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਵਾਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਿੰਨੇ ਆ, ਸੋਲਨ ਤੇ ਸ਼ਿਮਲਾ ਜ਼ਿਲ੍ਹੇ 'ਚ ਇਹ ਕਾਫੀ ਨੁਕਸਾਨ ਹੋਇਆ ਹੈ ਭਾਰੀ ਮੀਂਹ ਪੈਣ ਦੇ ਕਾਰਨ, ਕਿਉਂਕਿ ਕੱਲ ਭਾਰੀ ਬਰਸਾਤ ਹੋਈ ਔਰ ਕਈ ਘੰਟੇ ਲਗਾਤਾਰ ਇਸ ਭਾਰੀ ਮੀਂਹ ਪੈਣ ਦੇ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ ਔਰ ਜਿਸ ਦੇ ਕਰਕੇ ਇਹ ਮਲਬਾ ਜਿਹੜਾ ਆ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ। ਔਰ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਗੱਡੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਦੇ ਵਾਹਨ ਬਚ ਸਕਣ, ਪਰ ਬੁਰੇ ਤਰੀਕੇ ਦੇ ਨਾਲ ਇਹ ਜਿਹੜੇ ਵਾਹਨ ਨੇ ਲੋਕਾਂ ਦੇ ਇਸ ਮਲਬੇ ਦੇ ਵਿੱਚ ਫਸੇ ਹੋਏ ਨੇ। ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਸ਼ਿਮਲਾ ਤੇ ਸੋਲਨ ਜ਼ਿਲ੍ਹੇ 'ਚ ਪੈਂਤੀ ਸੜਕਾਂ ਬੰਦ ਹੋ ਚੁੱਕੀਆਂ ਨੇ ਔਰ ਪੀਡਬਲਿਊ ਮਹਿਕਮੇ ਵੱਲੋਂ ਇਹ ਜਿਹੜੀਆਂ ਸੜਕਾਂ ਨੇ ਸਹੀ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਹ ਵੀ ਤੁਹਾਨੂੰ ਦੱਸ ਦਿੰਨੇ ਆ, ਇਹ ਜਿੱਥੇ ਗੱਡੀਆਂ ਫਸੀਆਂ ਹੋਈਆਂ ਨੇ ਮਲਬੇ ਹੇਠ, ਇਹ ਜਿਹੜਾ ਪੁਲ ਹੈ, ਹਾਲਾਂਕਿ ਇਸ ਪੁਲ ਦੇ ਉੱਪਰ ਜੋ ਵੱਡਾ ਨੁਕਸਾਨ ਗੱਡੀਆਂ ਦਾ ਹੋ ਗਿਆ। ਲੋਕ ਇੱਥੋਂ ਲੰਘ ਰਹੇ ਸੀ ਔਰ ਅਚਾਨਕ ਹੀ ਇਹ ਮਲਬਾ ਜਿਹੜਾ ਆ, ਇਸ ਮਲਬੇ ਦੇ ਹੇਠ ਗੱਡੀਆਂ ਫਸ ਜਾਂਦੀਆਂ ਨੇ, ਢਿੱਗਾਂ ਉੱਪਰੋਂ ਡਿੱਗਦੀਆਂ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਮੌਸਮ ਨੇ ਕਰਵਟ ਲਈ ਹੈ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਜ਼ਬਰਦਸਤ ਮੀਂਹ ਪੈ ਰਿਹਾ ਹੈ ਔਰ ਇਸ ਮੀਂਹ ਦੇ ਪੈਣ ਕਾਰਨ ਕਈ ਥਾਵਾਂ ਤੇ ਪਾਣੀ ਵੀ ਭਰ ਚੁੱਕਿਆ ਹੈ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਪਰ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਏ ਨੇ, ਸ਼ਿਮਲਾ ਦੀਆਂ ਤਸਵੀਰਾਂ ਨੇ। ਹਾਲਾਂਕਿ ਸ਼ਿਮਲਾ ਦੇ ਸ਼ੁਰਾਲਾ 'ਚ ਇਹ ਮਲਬੇ ਹੇਠ ਕਈ ਵਾਹਨ ਫਸ ਗਏ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਛੇ ਗੱਡੀਆਂ ਨੇ ਜੋ ਇਸ ਮਲਬੇ ਹੇਠ ਫਸ ਗਈਆਂ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਪਰ ਜਿਹੜੀਆਂ ਸੜਕਾਂ ਬੰਦ ਹੋਈਆਂ ਨੇ, ਸੋਲਨ ਤੇ ਸ਼ਿਮਲੇ ਜ਼ਿਲ੍ਹੇ ਦੇ ਵਿੱਚ ਪੈਂਤੀ ਸੜਕਾਂ ਜਿਹੜੀਆਂ ਤਕਰੀਬਨ ਬੰਦ ਹੋ ਚੁੱਕੀਆਂ ਨੇ ਇਸ ਤਬਾਹੀ ਕਰਕੇ। ਔਰ ਤਬਾਹੀ ਦਾ ਤੁਸੀਂ ਮੰਜ਼ਰ ਦੇਖੋ, ਇਹ ਖੌਫਨਾਕ ਮੰਜ਼ਰ ਹੈ ਜਿਸ ਤਰੀਕੇ ਦੇ ਨਾਲ ਗੱਡੀਆਂ ਫਸੀਆਂ ਹੋਈਆਂ ਨੇ। ਨਹੀਂ ਤਾਂ ਅਕਸਰ ਇੱਥੇ ਚਹਿਲ ਪਹਿਲ ਰਹਿੰਦੀ ਹੈ, ਲੋਕਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ, ਕਿਉਂਕਿ ਜਦੋਂ ਗੱਲ ਹੁੰਦੀ ਹੈ ਘੁੰਮਣ ਫਿਰਨ ਦੀ, ਖਾਸ ਤੌਰ ਤੇ punjab ਦੀ ਗੱਲ ਕਰਕੇ ਹਰਿਆਣਾ, ਦਿੱਲੀ ਦੀ, ਤਾਂ ਲੋਕ ਅਕਸਰ ਹਿਮਾਚਲ ਵੱਲ ਕੂਚ ਕਰਦੇ ਨੇ ਕਿ ਉੱਥੇ ਜਾ ਕੇ ਘੁੰਮਣਾ ਫਿਰਨਾ ਹੈ। ਪਰ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਪਿਆ ਹੈ ਔਰ ਇਸ ਭਾਰੀ ਮੀਂਹ ਦੇ ਪੈਣ ਕਾਰਨ ਢਿੱਗਾਂ ਡਿੱਗੀਆਂ ਨੇ ਔਰ ਮਲਬੇ ਹੇਠ ਇਹ ਵਾਹਨ ਫਸ ਗਏ, ਲੋਕਾਂ ਦੇ ਵਾਹਨ ਫਸ ਗਏ ਔਰ ਲੋਕਾਂ ਵੱਲੋਂ ਇਹ ਵਾਹਨ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਤਬਾਹੀ ਦਾ ਮੰਜ਼ਰ ਦੇਖ ਲਵੋ, ਮਲਬੇ ਹੇਠ ਫਸ ਗਈਆਂ ਨੇ ਕਈ ਗੱਡੀਆਂ, ਤਾਂ ਲੋਕਾਂ ਵੱਲੋਂ ਆਪਣੇ ਵਾਹਨ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਖੌਫਨਾਕ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਗਏ। ਤਾਂ ਤਸਵੀਰਾਂ ਦੇਖੋ ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਭਾਰੀ ਮੀਂਹ ਪੈਣ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ, ਜਿਸ ਕਾਰਨ ਇਸ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਜਾਂਦੇ ਨੇ। ਔਰ ਤੁਸੀਂ ਦੇਖੋ ਲੋਕ ਇਕੱਠੇ ਹੋ ਕੇ ਆਪਣੇ ਵਾਹਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਦੇਖੋ ਤੁਸੀਂ ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਵਾਹਨ ਇਸ ਮਲਬੇ ਹੇਠ ਫਸੇ ਨੇ ਔਰ ਬੜੀ ਮੁਸ਼ਕਲ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਵਾਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਿੰਨੇ ਆ, ਸੋਲਨ ਤੇ ਸ਼ਿਮਲਾ ਜ਼ਿਲ੍ਹੇ 'ਚ ਇਹ ਕਾਫੀ ਨੁਕਸਾਨ ਹੋਇਆ ਹੈ ਭਾਰੀ ਮੀਂਹ ਪੈਣ ਦੇ ਕਾਰਨ, ਕਿਉਂਕਿ ਕੱਲ ਭਾਰੀ ਬਰਸਾਤ ਹੋਈ ਔਰ ਕਈ ਘੰਟੇ ਲਗਾਤਾਰ ਇਸ ਭਾਰੀ ਮੀਂਹ ਪੈਣ ਦੇ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ ਔਰ ਜਿਸ ਦੇ ਕਰਕੇ ਇਹ ਮਲਬਾ ਜਿਹੜਾ ਆ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ। ਔਰ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਗੱਡੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਦੇ ਵਾਹਨ ਬਚ ਸਕਣ, ਪਰ ਬੁਰੇ ਤਰੀਕੇ ਦੇ ਨਾਲ ਇਹ ਜਿਹੜੇ ਵਾਹਨ ਨੇ ਲੋਕਾਂ ਦੇ ਇਸ ਮਲਬੇ ਦੇ ਵਿੱਚ ਫਸੇ ਹੋਏ ਨੇ। ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਸ਼ਿਮਲਾ ਤੇ ਸੋਲਨ ਜ਼ਿਲ੍ਹੇ 'ਚ ਪੈਂਤੀ ਸੜਕਾਂ ਬੰਦ ਹੋ ਚੁੱਕੀਆਂ ਨੇ ਔਰ ਪੀ ਡਬਲਿਊ ਮਹਿਕਮੇ ਵੱਲੋਂ ਇਹ ਜਿਹੜੀਆਂ ਸੜਕਾਂ ਨੇ ਸਹੀ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਹ ਵੀ ਤੁਹਾਨੂੰ ਦੱਸ ਦਿੰਨੇ ਆ, ਇਹ ਜਿੱਥੇ ਗੱਡੀਆਂ ਫਸੀਆਂ ਹੋਈਆਂ ਨੇ ਮਲਬੇ ਹੇਠ, ਇਹ ਜਿਹੜਾ ਪੁਲ ਹੈ, ਹਾਲਾਂਕਿ ਇਸ ਪੁਲ ਦੇ ਉੱਪਰ ਜੋ ਵੱਡਾ ਨੁਕਸਾਨ ਗੱਡੀਆਂ ਦਾ ਹੋ ਗਿਆ, ਲੋਕ ਇੱਥੋਂ ਲੰਘ ਰਹੇ ਸੀ ਔਰ ਅਚਾਨਕ ਹੀ ਇਹ ਮਲਬਾ ਜਿਹੜਾ ਆ ਇਸ ਮਲਬੇ ਦੇ ਹੇਠ ਗੱਡੀਆਂ ਫਸ ਜਾਂਦੀਆਂ ਨੇ, ਢਿੱਗਾਂ ਉੱਪਰੋਂ ਡਿੱਗਦੀਆਂ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਮੌਸਮ ਨੇ ਕਰਵਟ ਲਈ ਹੈ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜ਼ਬਰਦਸਤ ਮੀਂਹ ਪੈ ਰਿਹਾ ਔਰ ਇਸ ਮੀਂਹ ਦੇ ਪੈਣ ਕਾਰਨ ਕਈ ਥਾਵਾਂ ਤੇ ਪਾਣੀ ਵੀ ਭਰ ਚੁੱਕਿਆ ਹੈ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਪਰ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਏ ਨੇ, ਸ਼ਿਮਲਾ ਦੀਆਂ ਤਸਵੀਰਾਂ ਨੇ। ਹਾਲਾਂਕਿ ਸ਼ਿਮਲਾ ਦੇ ਸ਼ੁਰਾਲਾ 'ਚ ਇਹ ਮਲਬੇ ਹੇਠ ਕਈ ਵਾਹਨ ਫਸ ਗਏ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਛੇ ਗੱਡੀਆਂ ਨੇ ਜੋ ਇਸ ਮਲਬੇ ਹੇਠ ਫਸ ਗਈਆਂ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਪਰ ਜਿਹੜੀਆਂ ਸੜਕਾਂ ਬੰਦ ਹੋਈਆਂ ਨੇ, ਸੋਲਨ ਤੇ ਸ਼ਿਮਲੇ ਜ਼ਿਲ੍ਹੇ ਦੇ ਵਿੱਚ ਪੈਂਤੀ ਸੜਕਾਂ ਜਿਹੜੀਆਂ ਤਕਰੀਬਨ ਬੰਦ ਹੋ ਚੁੱਕੀਆਂ ਨੇ ਇਸ ਤਬਾਹੀ ਕਰਕੇ। ਔਰ ਤਬਾਹੀ ਦਾ ਤੁਸੀਂ ਮੰਜ਼ਰ ਦੇਖੋ, ਇਹ ਖੌਫਨਾਕ ਮੰਜ਼ਰ ਹੈ ਜਿਸ ਤਰੀਕੇ ਦੇ ਨਾਲ ਗੱਡੀਆਂ ਫਸੀਆਂ ਹੋਈਆਂ ਨੇ। ਨਹੀਂ ਤਾਂ ਅਕਸਰ ਇੱਥੇ ਚਹਿਲ ਪਹਿਲ ਰਹਿੰਦੀ ਹੈ, ਲੋਕਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ, ਕਿਉਂਕਿ ਜਦੋਂ ਗੱਲ ਹੁੰਦੀ ਹੈ ਘੁੰਮਣ ਫਿਰਨ ਦੀ, ਖਾਸ ਤੌਰ ਤੇ punjab ਦੀ ਗੱਲ ਕਰਕੇ ਹਰਿਆਣਾ, ਦਿੱਲੀ ਦੀ, ਤਾਂ ਲੋਕ ਅਕਸਰ ਹਿਮਾਚਲ ਵੱਲ ਕੂਚ ਕਰਦੇ ਨੇ ਕਿ ਉੱਥੇ ਜਾ ਕੇ ਘੁੰਮਣਾ ਫਿਰਨਾ ਹੈ। ਪਰ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਪਿਆ ਹੈ ਔਰ ਇਸ ਭਾਰੀ ਮੀਂਹ ਦੇ ਪੈਣ ਕਾਰਨ ਢਿੱਗਾਂ ਡਿੱਗੀਆਂ ਨੇ ਔਰ ਮਲਬੇ ਹੇਠ ਇਹ ਵਾਹਨ ਫਸ ਗਏ, ਲੋਕਾਂ ਦੇ ਵਾਹਨ ਫਸ ਗਏ ਔਰ ਲੋਕਾਂ ਵੱਲੋਂ ਇਹ ਵਾਹਨ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਤਬਾਹੀ ਦਾ ਮੰਜ਼ਰ ਦੇਖ ਲਵੋ, ਮਲਬੇ ਹੇਠ ਫਸ ਗਈਆਂ ਨੇ ਕਈ ਗੱਡੀਆਂ, ਤਾਂ ਲੋਕਾਂ ਵੱਲੋਂ ਆਪਣੇ ਵਾਹਨ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਖੌਫਨਾਕ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਗਏ। ਤਾਂ ਤਸਵੀਰਾਂ ਦੇਖੋ ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਭਾਰੀ ਮੀਂਹ ਪੈਣ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ, ਜਿਸ ਕਾਰਨ ਇਸ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਜਾਂਦੇ ਨੇ। ਔਰ ਤੁਸੀਂ ਦੇਖੋ ਲੋਕ ਇਕੱਠੇ ਹੋ ਕੇ ਆਪਣੇ ਵਾਹਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਦੇਖੋ ਤੁਸੀਂ ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਵਾਹਨ ਇਸ ਮਲਬੇ ਹੇਠ ਫਸੇ ਨੇ ਔਰ ਬੜੀ ਮੁਸ਼ਕਲ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਵਾਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਿੰਦੇ ਹਾਂ, ਸੋਲਨ ਤੇ ਸ਼ਿਮਲਾ ਜ਼ਿਲ੍ਹੇ 'ਚ ਇਹ ਕਾਫੀ ਨੁਕਸਾਨ ਹੋਇਆ ਹੈ ਭਾਰੀ ਮੀਂਹ ਪੈਣ ਦੇ ਕਾਰਨ, ਕਿਉਂਕਿ ਕੱਲ ਭਾਰੀ ਬਰਸਾਤ ਹੋਈ ਔਰ ਕਈ ਘੰਟੇ ਲਗਾਤਾਰ ਇਸ ਭਾਰੀ ਮੀਂਹ ਪੈਣ ਦੇ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ ਔਰ ਜਿਸ ਦੇ ਕਰਕੇ ਇਹ ਮਲਬਾ ਜਿਹੜਾ ਆ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ। ਔਰ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਗੱਡੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਦੇ ਵਾਹਨ ਬਚ ਸਕਣ, ਪਰ ਬੁਰੇ ਤਰੀਕੇ ਦੇ ਨਾਲ ਇਹ ਜਿਹੜੇ ਵਾਹਨ ਨੇ ਲੋਕਾਂ ਦੇ ਇਸ ਮਲਬੇ ਦੇ ਵਿੱਚ ਫਸੇ ਹੋਏ ਨੇ। ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਸ਼ਿਮਲਾ ਤੇ ਸੋਲਨ ਜ਼ਿਲ੍ਹੇ 'ਚ ਪੈਂਤੀ ਸੜਕਾਂ ਬੰਦ ਹੋ ਚੁੱਕੀਆਂ ਨੇ ਔਰ ਪੀ ਡਬਲਿਊ ਮਹਿਕਮੇ ਵੱਲੋਂ ਇਹ ਜਿਹੜੀਆਂ ਸੜਕਾਂ ਨੇ ਸਹੀ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਹ ਵੀ ਤੁਹਾਨੂੰ ਦੱਸ ਦਿੰਨੇ ਆ, ਇਹ ਜਿੱਥੇ ਗੱਡੀਆਂ ਫਸੀਆਂ ਹੋਈਆਂ ਨੇ ਮਲਬੇ ਹੇਠ, ਇਹ ਜਿਹੜਾ ਪੁਲ ਹੈ, ਹਾਲਾਂਕਿ ਇਸ ਪੁਲ ਦੇ ਉੱਪਰ ਜੋ ਵੱਡਾ ਨੁਕਸਾਨ ਗੱਡੀਆਂ ਦਾ ਹੋ ਗਿਆ, ਲੋਕ ਇੱਥੋਂ ਲੰਘ ਰਹੇ ਸੀ ਔਰ ਅਚਾਨਕ ਹੀ ਇਹ ਮਲਬਾ ਜਿਹੜਾ ਆ ਇਸ ਮਲਬੇ ਦੇ ਹੇਠ ਗੱਡੀਆਂ ਫਸ ਜਾਂਦੀਆਂ ਨੇ, ਢਿੱਗਾਂ ਉੱਪਰੋਂ ਡਿੱਗਦੀਆਂ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਮੌਸਮ ਨੇ ਕਰਵਟ ਲਈ ਹੈ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜ਼ਬਰਦਸਤ ਮੀਂਹ ਪੈ ਰਿਹਾ ਔਰ ਇਸ ਮੀਂਹ ਦੇ ਪੈਣ ਕਾਰਨ ਕਈ ਥਾਵਾਂ ਤੇ ਪਾਣੀ ਵੀ ਭਰ ਚੁੱਕਿਆ ਹੈ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਪਰ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਏ ਨੇ, ਸ਼ਿਮਲਾ ਦੀਆਂ ਤਸਵੀਰਾਂ ਨੇ। ਹਾਲਾਂਕਿ ਸ਼ਿਮਲਾ ਦੇ ਸ਼ੁਰਾਲਾ 'ਚ ਇਹ ਮਲਬੇ ਹੇਠ ਕਈ ਵਾਹਨ ਫਸ ਗਏ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਛੇ ਗੱਡੀਆਂ ਨੇ ਜੋ ਇਸ ਮਲਬੇ ਹੇਠ ਫਸ ਗਈਆਂ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਪਰ ਜਿਹੜੀਆਂ ਸੜਕਾਂ ਬੰਦ ਹੋਈਆਂ ਨੇ ਸੋਲਨ ਤੇ ਸ਼ਿਮਲੇ ਜ਼ਿਲ੍ਹੇ ਦੇ ਵਿੱਚ ਪੈਂਤੀ ਸੜਕਾਂ ਜਿਹੜੀਆਂ ਤਕਰੀਬਨ ਬੰਦ ਹੋ ਚੁੱਕੀਆਂ ਨੇ ਇਸ ਤਬਾਹੀ ਕਰਕੇ। ਔਰ ਤਬਾਹੀ ਦਾ ਤੁਸੀਂ ਮੰਜ਼ਰ ਦੇਖੋ, ਇਹ ਖੌਫਨਾਕ ਮੰਜ਼ਰ ਹੈ ਜਿਸ ਤਰੀਕੇ ਦੇ ਨਾਲ ਗੱਡੀਆਂ ਫਸੀਆਂ ਹੋਈਆਂ ਨੇ। ਨਹੀਂ ਤਾਂ ਅਕਸਰ ਇੱਥੇ ਚਹਿਲ ਪਹਿਲ ਰਹਿੰਦੀ ਹੈ, ਲੋਕਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ, ਕਿਉਂਕਿ ਜਦੋਂ ਗੱਲ ਹੁੰਦੀ ਹੈ ਘੁੰਮਣ ਫਿਰਨ ਦੀ, ਖਾਸ ਤੌਰ ਤੇ punjab ਦੀ ਗੱਲ ਕਰਕੇ ਹਰਿਆਣਾ, ਦਿੱਲੀ ਦੀ, ਤਾਂ ਲੋਕ ਅਕਸਰ ਹਿਮਾਚਲ ਵੱਲ ਕੂਚ ਕਰਦੇ ਨੇ ਕਿ ਉੱਥੇ ਜਾ ਕੇ ਘੁੰਮਣਾ ਫਿਰਨਾ ਹੈ। ਪਰ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਪਿਆ ਹੈ ਔਰ ਇਸ ਭਾਰੀ ਮੀਂਹ ਦੇ ਪੈਣ ਕਾਰਨ ਢਿੱਗਾਂ ਡਿੱਗੀਆਂ ਨੇ ਔਰ ਮਲਬੇ ਹੇਠ ਇਹ ਵਾਹਨ ਫਸ ਗਏ, ਲੋਕਾਂ ਦੇ ਵਾਹਨ ਫਸ ਗਏ ਔਰ ਲੋਕਾਂ ਵੱਲੋਂ ਇਹ ਵਾਹਨ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਤਬਾਹੀ ਦਾ ਮੰਜ਼ਰ ਦੇਖ ਲਵੋ, ਮਲਬੇ ਹੇਠ ਫਸ ਗਈਆਂ ਨੇ ਕਈ ਗੱਡੀਆਂ, ਤਾਂ ਲੋਕਾਂ ਵੱਲੋਂ ਆਪਣੇ ਵਾਹਨ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਖੌਫਨਾਕ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਗਏ। ਤਾਂ ਤਸਵੀਰਾਂ ਦੇਖੋ ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਭਾਰੀ ਮੀਂਹ ਪੈਣ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ, ਜਿਸ ਕਾਰਨ ਇਸ ਮਲਬੇ ਹੇਠ ਲੋਕਾਂ ਦੇ ਵਾਹਨ ਫਸ ਜਾਂਦੇ ਨੇ। ਔਰ ਤੁਸੀਂ ਦੇਖੋ, ਲੋਕ ਇਕੱਠੇ ਹੋ ਕੇ ਆਪਣੇ ਵਾਹਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਦੇਖੋ ਤੁਸੀਂ ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਵਾਹਨ ਇਸ ਮਲਬੇ ਹੇਠ ਫਸੇ ਨੇ ਔਰ ਬੜੀ ਮੁਸ਼ਕਲ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਵਾਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਿੰਨੇ ਆ, ਸੋਲਨ ਤੇ ਸ਼ਿਮਲਾ ਜ਼ਿਲ੍ਹੇ 'ਚ ਇਹ ਕਾਫੀ ਨੁਕਸਾਨ ਹੋਇਆ ਹੈ ਭਾਰੀ ਮੀਂਹ ਪੈਣ ਦੇ ਕਾਰਨ, ਕਿਉਂਕਿ ਕੱਲ ਭਾਰੀ ਬਰਸਾਤ ਹੋਈ ਔਰ ਕਈ ਘੰਟੇ ਲਗਾਤਾਰ ਇਸ ਭਾਰੀ ਮੀਂਹ ਪੈਣ ਦੇ ਕਾਰਨ ਢਿੱਗਾਂ ਡਿੱਗ ਜਾਂਦੀਆਂ ਨੇ ਔਰ ਜਿਸ ਦੇ ਕਰਕੇ ਇਹ ਮਲਬਾ।